ਇਹ ਦੋਵਾਂ ਬੰਨੇ ਫੇਰ ਕੇ ਥੋੜਾ ਗਾਂਹ, ਥੋੜਾ ਪਿਛਾਂਹ।
ਸਾਰਿਆਂ ਦੀ ਲੈ, ਸਾਰਿਆਂ ਦੀ, ਸਾਰਿਆਂ ਦੀ, ਅੱਗੋਂ ਪਿੱਛੋਂ ਪਿੱਛੋਂ ਲੈ।
ਥੋੜਾ ਥੋੜਾ ਥੋੜਾ
ਸ੍ਰੀ ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ, ਇਹੋ ਹੀ ਅਸੀਂ ਮੰਗ ਮੰਗਦੇ ਹਾਂ ਸਤਿਗੁਰੂ, ਮ- ਬੱਚੇ ਤੁਹਾਡੇ ਆ, ਸੱਚੇ ਪਾਤਸ਼ਾਹ ਨੂੰ ਲੜ ਲਾ ਕੇ ਰੱਖੀ, ਤੋਰ ਕੇ ਰੱਖੀ ਸੱਚਾ ਪਾਤਸ਼ਾਹ। ਆ ਜਿਹੜਾ ਨਸ਼ਾ ਵਾ, ਨਸ਼ਾ ਬੰਦ ਕਰ ਦੇਣ। ਬੱਚਿਆਂ ਨੂੰ ਅਸੀਂ ਘਰੋਂ ਵੀ ਕਰ ਸਕਦੇ ਦਸ ਦਸ ਦਿਨ, ਤੇ ਫੇਰ ਵੀ ਸਾਡਾ ਉਹ ਹਾਲ ਆ। ਤੇ ਅਸੀਂ ਬਹੁਤ ਦੁਖੀ ਆ। ਸਾਡੇ ਨਿਆਣੇ ਵੀ ਮਾਂ ਪਿਓ ਵੀ ਕੁੱਟਦਾ, ਅਸੀਂ ਵੀ ਕੁੱਟਦੇ ਆ।
ਵਾਹਿਗੁਰੂ ਜੀ ਕਾ ਖਾਲਸਾ
ਜੀ ਕੀ ਫਤਿਹ।
ਸਾਡੀ ਇਹੋ ਬੇਨਤੀ ਆ ਕਿ ਸਾਰੇ ਆਪਣੇ ਧੀਆਂ ਪੁੱਤਾਂ ਵਰਗੇ ਧੀਆਂ ਪੁੱਤ ਸਮਝਣ ਹਰੇਕ ਨੂੰ। ਇਹਦੇ ਪਾਕਿਸਤਾਨ ਨਾਲੋਂ ਵੀ ਜ਼ਿਆਦਾ ਮਾੜੀ ਲੜਾਈ ਆ, ਕਿਉਂਕਿ ਆਪਣੇ ਨੂੰ ਆਪ ਹੀ ਮਾਰੀ ਜਾਂਦੇ ਆ। ਤੇ ਇਹ ਬੇਨਤੀ ਆ ਵੀ ਨਸ਼ਾ ਵਿਕਣੋਂ ਬੰਦ ਹੋਣਾ ਚਾਹੀਦਾ। ਸਰਕਾਰ ਸਾਡੇ ਵਾਸਤੇ ਵੀ ਫੇਰ ਹੀ ਆ ਜੇ ਸਾਡੇ ਧੀਆਂ ਪੁੱਤਾਂ ਦਾ ਕੁਛ ਸੋਚੂਗੀ ਕਿ।
ਵੇਚਣ ਵਾਲੇ ਬੰਦ ਕਰਨ,
ਵੇਚਣ ਵਾਲੇ ਵੀ ਬੰਦ ਕਰਨ।
ਚਲੋ ਆਇਆ।
ਵਾਲਮੀਕ ਭਗਵਾਨ ਕੀ ਜੈ।
ਵਾਲਮੀਕ ਸ਼ਕਤੀ ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਨਸ਼ੇ ਵੇਚਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਸ਼ੇ ਵੇਚਣ ਵਾਲੇ ਤੇ ਵਿਕਾਉਣ ਵਾਲੇ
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 ਮੁਰਦਾਬਾਦ, ਮੁਰਦਾਬਾਦ।
ਤੇ ਬੇਨਤੀ ਆ ਵੀ ਨਸ਼ੇ ਬੰਦ ਕਰਾਉਣ। ਸਾਡੇ ਜਵਾਨ ਬੱਚੇ ਰੋਲਣ ਡਏ ਆ, ਵੇਚਣ ਵਾਲੇ ਤੇ ਆਪਣੀਆਂ ਕੋਠੀਆਂ ਪਾਈ ਜਾਂਦੇ ਆ ਤੇ ਕੀ ਪਾਬੰਦੀ ਲਾਉਣ ਡਏ ਆ। ਮੈਂ ਭਗਵੰਤ ਮਾਨ ਵਾਲਾ ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਮਜੀਠੇ 'ਚੋਂ ਨਸ਼ਾ ਬੰਦ ਕਰਾਓ, ਮਜੀਠੇ 'ਚ ਬਹੁਤ ਜ਼ਿਆਦਾ ਜੀ। ਜਲਦੀ ਜਲਦੀ ਕਾਰਵਾਈ ਕਰਨ ਮੇਰਾ ਸਰਕਾਰ। ਤੁਹਾਡੇ ਹੱਥ ਜੋੜਦੀ ਆ।
ਵਾਹਿਗੁਰੂ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਭੀਮ ਦਾਸ ਪੰਤੇ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ ਅੱਜ ਹਲਕਾ ਮਜੀਠਾ ਦੇ ਸ਼ਹਿਰ ਮਜੀਠਾ ਵਿਖੇ ਕੌਮੀ ਜਨਰਲ ਸਕੱਤਰ ਵੀਰ ਕ੍ਰਾਂਤੀ ਚੌਹਾਨ ਦੀ ਅਗਵਾਈ ਦੇ ਵਿੱਚ ਇੱਕ ਨਸ਼ਾ ਵਿਰੋਧੀ ਜਿਹੜੀ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਮਜੀਠਾ ਵਾਸੀਆਂ ਨੂੰ ਅਪੀਲ ਕੀਤੀ ਹੈ, ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਨਾਲ ਚੇਤਾਵਨੀ ਦਿੱਤੀ ਹੈ ਨਸ਼ੇ ਤਸਕਰਾਂ ਨੂੰ ਕਿ ਆਪਣੀਆਂ ਇਹੋ ਜਿਹੀਆਂ ਗੰਦੀਆਂ ਹਰਕਤਾਂ ਤੋਂ ਬਾਜ਼ ਆ ਜਾਣ ਔਰ ਅਗਰ ਮਜੀਠੇ ਦੇ ਵਿੱਚੋਂ ਨਸ਼ਾ ਤਸਕਰ ਨਸ਼ਾ ਵੇਚਣ ਨਾ ਹਟੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਠੀਕ ਹੈ, ਜਿਹੜਾ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਅੱਜ ਉਸੇ ਲੜੀ ਤਹਿਤ ਜਿਹੜੀ ਮਜੀਠੇ ਦੇ ਵਿੱਚ ਮੀਟਿੰਗ ਕੀਤੀ ਗਈ ਆ ਔਰ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ ਔਰ ਮਾਨਯੋਗ ਐਸਐਸਪੀ ਸ੍ਰੀ ਮਨਿੰਦਰ ਸਿੰਘ ਜੀ, ਜਿਹੜੇ ਕਿ ਜਥੇਬੰਦੀ ਨਾਲ ਪੂਰਾ ਸਹਿਯੋਗ ਕਰ ਰਹੇ ਆ ਔਰ ਜਿੱਥੇ ਵੀ ਮੀਟਿੰਗ ਹੁੰਦੀ ਆ ਉਸ ਇਲਾਕੇ ਦੇ ਵਿੱਚੋਂ ਪੁਲਿਸ ਸਹਾਇਤਾ ਦੇ ਨਾਲ ਜਿਹੜਾ ਨਸ਼ਾ ਮੁਕਤ ਕੀਤਾ ਜਾਂਦਾ ਹੈ ਔਰ ਨਸ਼ੇ ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਈ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਥੇ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਆ, ਜਿਹਦੇ ਵਿੱਚ ਸਾਡੇ ਅੰਮ੍ਰਿਤਸਰ ਦੇ ਡੀਆਈਜੀ ਸਾਹਿਬ ਜਤਿੰਦਰ ਸਿੰਘ ਜੀ, ਜਿਹੜੇ ਸਾਡੇ ਕੇ ਸਾਡੀ ਜਥੇਬੰਦੀ ਇੱਕ ਸਾਡੇ ਸੰਤ ਸਮਾਜ ਵੱਲੋਂ ਸਾਡੇ ਮੁਖੀ ਗੱਦੀ ਨਸ਼ੀਨ ਸਤਿਗੁਰੂ ਮਲਕੀਤ ਨਾਥ ਜੀ ਦੇ ਆਦੇਸ਼ਾਂ ਅਨੁਸਾਰ ਤੇ ਸਾਡੀ ਵਾਲਮੀਕਨ ਸੁਧਾਰ ਸਭਾ ਰਜਿਸਟਰ ਭਾਰਤ ਵੱਲੋਂ ਜਿਹੜਾ ਇਹ ਸੰਕਲਪ ਲਿਆ ਗਿਆ ਆ, ਸਾਡੇ ਆਦਰਨੀਏ ਸਰਪ੍ਰਸਤ ਬਾਬਾ ਪੰਕਜ ਨਾਥ ਜੀ ਸ਼ੇਰਗਿੱਲ ਵੱਲੋਂ, ਤੇ ਉਹਨਾਂ ਨੇ ਵੀ ਸੰਕਲਪ ਕੀਤਾ ਹੈ ਕਿ ਅਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਨਸ਼ਾ ਤਸਕਰਾਂ ਦੇ ਬਰਖਲਾਫ ਜਿਹੜੀ ਆ ਲ- ਮੈਦਾਨ ਦੇ ਵਿੱਚ ਜਿਹੜੀ ਆ ਲੜਾਈ ਲੜਾਂਗੇ ਤੇ ਲੜਦੇ ਆ ਰਹੇ ਹਾਂ। ਤੇ ਇਸ ਕਰਕੇ ਅੱਜ ਜੋ ਸਾਡੀਆਂ ਭੈਣਾਂ ਇੱਥੇ ਇਕੱਤਰ ਹੋਈਆਂ ਨੇ, ਉਹਨਾਂ ਵੀਡੀਓ ਦੇ ਵਿੱਚ ਖੁਦ ਆਪ ਬਿਆਨ ਕੀਤਾ ਆ, ਕਿਉਂਕਿ ਮਾਂ ਦੀਆਂ ਆਂਦਰਾਂ, ਪਤਨੀ ਦਾ ਕਲੇਜਾ ਤੇ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਸਾਨੂੰ ਨਜ਼ਰ ਨਹੀਂ ਆ ਰਿਹਾ ਮਾਨ ਸਾਹਿਬ। ਇਸ ਕਰਕੇ ਜਿਹੜੇ ਨਸ਼ੇ ਤਸਕਰ ਨੇ ਉਹ ਤੇ ਆਪਣੇ ਗੁੰਡੇ ਪਾਲ ਲੈਂਦੇ ਨੇ ਇਹਨਾਂ ਪੈਸਿਆਂ ਦੇ, ਜਿਹੜਾ ਬਲੈਕਮੇਲ ਦਾ ਪੈਸਾ ਆ, ਪਰ ਜਿਹੜੇ ਗਰੀਬ ਮਜ਼ਦੂਰ ਵਿਚਾਰੇ ਲੋਕਾਂ ਦੇ ਭਾਂਡੇ ਮਾਂਜ ਕੇ, ਭੈਣਾਂ ਦਿਹਾੜੀ ਕਰਕੇ ਪੈਸੇ ਲਿਆਉਂਦੀਆਂ ਘਰ ਤੇ ਬੱਚੇ ਜਿਹੜੇ ਆ ਇਹਨਾਂ ਕੋਲ ਕੁੱਟ ਮਾਰ ਕਰਕੇ ਜਿਹੜੇ ਆ ਉਹ ਖੋਹ ਕੇ ਲੈ ਜਾਂਦੇ ਆ। ਪਰ ਪੰਜਾਬ ਸਰਕਾਰ ਜਿਹੜੀ ਆ ਉਹ ਦਾਅਵੇ ਤੇ ਕਰਦੀ ਆ ਕਿ ਅਸੀਂ ਨਸ਼ਾ ਬੰਦ ਕਰਤਾ, ਪਰ ਮੈਂ ਜ਼ੀਰੋ ਗਰਾਊਂਡ ਤੇ ਜੰਪ ਵਾਲਿਆ ਸਾਡਾ ਤੇ ਜ਼ੀਰੋ ਗਰਾਊਂਡ ਤੇ ਰਹਿੰਦੇ ਆ, ਤੇ ਆਹ ਸਾਡੀਆਂ ਭੈਣਾਂ ਜਿਹੜੀਆਂ ਵਿਲਕਣ ਡਈਆਂ ਨੇ, ਇਹ ਮਾਨ ਸਾਹਿਬ ਇਹਨਾਂ ਵੱਲ ਧਿਆਨ ਦਿਓ। ਤੇ ਮਜੀਠੇ ਦੇ ਵਿੱਚ ਗਲੀ ਗਲੀ ਦੇ ਵਿੱਚ ਸ਼ਰੇਆਮ ਨਸ਼ੇੜੀ ਜਿਹੜੇ ਨੇ ਉਹਨਾਂ ਕੋਲੋਂ ਹੁਣ ਇਹ ਨਸ਼ਾ ਜਿਹੜਾ ਵਾ ਵਕਾਇਆ ਜਾ ਰਿਹਾ ਵਾ। ਤੇ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਵੀ ਮੰਗ ਮੰਗਦੇ ਆ ਤੇ ਇੱਥੋਂ ਦੇ ਜ਼ਿੰਮੇਵਾਰ ਬੰਦਿਆਂ ਕੋਲੋਂ ਵੀ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਇਹ ਤੁਹਾਡੀਆਂ ਵੋਟਾਂ ਜੇ ਮਜੀਠੇ ਦੀਆਂ, ਇਹਨਾਂ ਨੂੰ ਵਧਾਓ, ਇਹਨਾਂ ਨੂੰ ਘਾਟਾ ਨਾ ਪਾਓ ਤੇ ਇਹਨਾਂ ਦੀਆਂ ਮਾਵਾਂ ਦੀਆਂ ਆਂਦਰਾਂ ਜਿਹੜੀਆਂ ਵਾ ਇਹਨਾਂ ਦਾ ਵੀ ਜਰਾ ਥੋੜਾ ਜਿਹਾ ਜ਼ਿਕਰ ਕਰੋ ਤੇ ਧਿਆਨ ਦਿਓ ਤੇ ਮਜੀਠੇ ਦੇ ਵਿੱਚ ਜਿਹੜੇ ਨਸ਼ੇ ਤਸਕਰ ਨੇ ਉਹਨਾਂ ਨੂੰ ਭਜਾਓ, ਕਿਉਂਕਿ ਇਹ ਤਸਕਰ ਜਿਹੜੇ ਨੇ ਇਹ ਪਾਕਿਸਤਾਨ ਦੇ ਮੁਖਬਰ ਨੇ, ਇਹ ਪੰਨੂ ਦੇ ਮੁਖਬਰ ਨੇ, ਜਿਹੜੇ ਯਾਨੀ ਕਿ ਐਸਸੀ ਭਾਈਚਾਰੇ ਦੇ ਇਹ ਅੰਦਰ ਆ ਕੇ ਜਿਹੜਾ ਇਹ ਕੰਮ ਕਰ ਰਹੇ ਨੇ। ਬਾਹਰ ਦੂਸਰੇ ਕਿਉਂ ਨਹੀਂ ਵਿਕਦਾ? ਉੱਥੇ ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦਿੰਦਾ? ਐਸਸੀ ਭਾਈਚਾਰੇ ਦੇ ਅੰਦਰ ਹੀ ਕਿਉਂ ਇਹ ਨਸ਼ਾ ਵਿਕ ਰਿਹਾ ਵਾ? ਇਹ ਸਾਰਾ ਪੰਨੂ ਦੀ ਬਦੌਲਤ ਜਿਹੜਾ ਵਾ ਉਹ ਵਿਕ ਰਿਹਾ ਵਾ। ਤੇ ਪੰਜਾਬ ਸਰਕਾਰ ਨੂੰ ਅਸੀਂ ਹਦਾਇਤ ਦਿੰਦੇ ਆ ਕਿ ਤੁਸੀਂ ਇੱਕ ਵਾਰੀ ਵੀ ਡਾਕਟਰ ਅੰਬੇਡਕਰ ਬਾਬਾ ਸਾਹਿਬ ਦੇ ਬਰਖਲਾਫ ਪੰਨੂ ਇੰਨਾ ਬੋਲਿਆ, ਇੰਨਾ ਨਾ ਕੀਤਾ, ਪਰ ਪੰਜਾਬ ਸਰਕਾਰ ਜਿਹੜੀ ਆ ਇੱਕ ਵਾਰੀ ਵੀ ਆਪਣੇ ਇਹਨਾਂ ਬੁੱਲਾਂ ਤੋਂ ਜਿਹੜੀ ਆ ਉਹ ਬੋਲੀ ਨਹੀਂ ਆ। ਪਰ ਅਸੀਂ ਮੰਗ ਕਰਦੇ ਆ ਕਿ ਇਹਦੀ ਪੰਨੂ ਦੀ ਜ਼ਬਾਨ ਬੰਦ ਕਰਨ ਲਈ ਇਹ ਨਸ਼ਾ ਤਸਕਰ ਜਿਹੜੇ ਨੇ, ਜਿਨ੍ਹਾਂ ਕੋਲ ਨਜਾਇਜ਼ ਹਥਿਆਰ ਨੇ, ਇਹ ਨਸ਼ਾ ਆ ਇਹ ਕਿੱਥੋਂ ਆ ਰਿਹਾ ਵਾ? ਇਹ ਪੰਨੂ ਕੋਲੋਂ ਆ ਰਿਹਾ ਵਾ। ਤੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਪੰਨੂ ਦੇ ਜਿਹੜੇ ਬੰਦੇ ਨੇ ਇਹਨਾਂ ਨੂੰ ਚੁੱਕ ਕੇ ਅੰਦਰ ਕੀਤਾ ਜਾਵੇ, ਜਿਹੜਾ ਇੱਥੇ ਸਮਾਜ ਦਾ ਮਾਹੌਲ ਜਿਹੜਾ ਨੇ ਖਰਾਬ ਕਰ ਰਹੇ ਨੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਫੇਰ ਹੱਥ ਜੋੜ ਕੇ ਇਹਨਾਂ ਮਾਵਾਂ ਭੈਣਾਂ ਦੇ ਆਂਦਰਾਂ ਵੇਖੋ, ਇਹਨਾਂ ਦਾ ਵਰਲਾਪ ਵੇਖੋ ਤੇ ਘਰ ਦੇ ਆ ਕੇ ਮਾਹੌਲ ਵੇਖੋ ਵੀ ਕਿਸ ਤਰ੍ਹਾਂ ਦੇ ਚੱਲ ਰਹੇ ਨੇ। ਤੇ ਇਸ ਕਰਕੇ ਇਹ ਨਸ਼ਾ ਤਸਕਰ ਜਿਹੜੇ ਆ ਇਹ ਬੰਦ ਹੋਣੇ ਚਾਹੀਦੇ ਨੇ ਸਲਾਖਾਂ ਦੇ ਅੰਦਰ, ਤੇ ਜਿਹੜੇ ਵਿਚਾਰੇ ਨਸ਼ਾ ਕਰ ਰਹੇ ਨੇ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਮੈਡੀਕਲ ਇਲਾਜ ਜਿਹੜਾ ਵਾ ਉਹ ਪੰਜਾਬ ਸਰਕਾਰ ਕਰਾਵੇ, ਕਿਉਂਕਿ ਗਰੀਬ ਪਰਿਵਾਰ ਜਿਹੜਾ ਵਾ ਉਹ ਤੇ ਆਪਣੇ ਬੱਚੇ ਦਾ ਇਲਾਜ ਵੀ ਨਹੀਂ ਕਰਾ ਸਕਦਾ। ਇਸ ਕਰਕੇ ਮੈਂ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।